ਮੇਰੇ ਬੇਟੇ ਨੇ ਮੈਨੂੰ ਮਾਰਿਆ। ਇੱਕ ਬੇਟੇ ਨੇ ਮਕਾਨ ਵੀ ਲੈ ਲਿਆ ਮੇਰਾ, ਮੇਰੇ ਮਾਂ ਪਿਓ ਨੇ ਮਕਾਨ ਦਿੱਤਾ ਸੀ। ਕੁੱਟਮਾਰ ਕੀਤੀ ਅਸਲੇ ਛੋਟੇ ਪੁੱਤਰ ਕੋਲੋਂ।
ਜਿਹੜੇ ਇਹਨਾਂ ਦੇ ਬੱਚਿਆਂ ਨੇ ਜ਼ੁਲਮ ਮਾਂ ਤੇ ਢਾਇਆ ਭਾਜੀ, ਉਹ ਆਉਣ ਵਾਲੀ ਫਸਲ ਵੀ ਸਾਹਮਣੇ ਹੀ ਵੱਢੀ ਜਾਣੀ ਹੈ। ਜੈਸੀ ਕਰਨੀ ਵੈਸੀ ਭਰਨੀ, ਸਭ ਇੱਥੇ ਹੈ।
ਮਾਤਾ ਨੂੰ ਆਪਣੇ ਘਰੇ ਰੱਖਣਾ ਚਾਹੁੰਦੇ ਹੋ?
ਹਾਂ, ਚਾਹੁੰਦੇ ਹਾਂ ਅਸੀਂ। ਮੈਂ ਲੈਣ ਗਈ ਸੀ, ਮਾਤਾ ਆਈ ਨਹੀਂ ਮੇਰੇ ਨਾਲ।
ਪਰ ਉਹ
ਜਾਂ ਤੀਹ ਹਜ਼ਾਰ ਪੈਨਸ਼ਨ ਤੁਝੇ ਤੇ ਲੈਣੀ ਹੈ ਜਾਂ ਘੱਟ ਲੈਣੀ ਹੈ। ਪੈਨਸ਼ਨ ਇੱਕ ਕਹਿੰਦਾ ਮੈਨੂੰ ਦੇ, ਦੂਜਾ ਕਹਿੰਦਾ ਮੈਨੂੰ ਦੇ, ਮੈਨੂੰ ਮਾਰ ਮਾਰ ਕੇ ਮੈਨੂੰ ਮਾਰ ਛੱਡਿਆ ਨੇ।
ਸਾਰੇ ਘੁੰਮਦੀ ਹੈ, ਕਦੀ ਉਹ ਤੇ ਜਾਂਦੀ, ਸਾਰਾ ਮਹੱਲਾ ਉਹਨਾਂ ਨਾਲ ਗਵਾਹ, ਸਾਰਾ ਮਹੱਲਾ ਰੋਟੀ ਦਿੰਦਾ ਸੀ।
ਨਹੀਂ, ਕਿੱਦਾਂ ਪੈਸਾ ਤੁਹਾਨੂੰ ਕੌਣ ਦਿੰਦਾ ਹੈ? ਪੈਸਾ ਕਿੱਥੋਂ ਆਉਂਦਾ ਹੈ?
ਪੈਸਾ ਮੇਰਾ ਆਦਮੀ ਫੌਜੀ ਸੀ, ਨੌਕਰੀ ਕਰਦਾ ਸੀ, ਮੈਨੂੰ ਪੈਨਸ਼ਨ ਮਿਲਦੀ ਹੈ।
ਹੂੰ।
ਮੈਨੂੰ ਸੁੱਖ ਦੀ ਰੋਟੀ ਮਿਲਣੀ ਚਾਹੀਦੀ, ਦੋ ਮੇਰੀ ਪੈਨਸ਼ਨ ਵੀ ਸਾਂਭਣ, ਮੇਰਾ ਮਕਾਨ ਵੀ ਸਾਂਭਣ।
ਉਹਨਾਂ ਦੇ ਬੱਚਿਆਂ ਨੂੰ ਵੀ ਇਨਸਾਫ ਰੱਬ ਨੇ ਦੇਣਾ ਹੈ ਔਰ ਇਨਸਾਫ ਉਹਨਾਂ ਨੂੰ ਇਹੋ ਜਿਹਾ ਮਿਲਣਾ ਹੈ, ਉਹ ਸਾਰੀ ਉਮਰ ਯਾਦ ਰੱਖਣਗੇ। ਕੱਲ ਆਪ ਦੇ ਵੀ ਨਿਆਣੇ ਆ, ਜਦੋਂ ਆਪ ਨੂੰ ਘਰੋਂ ਕੱਢਿਆ ਜਾਏਗਾ ਫਿਰ ਕਿੱਥੇ ਨਾ ਕਿੱਥੇ ਬੀਜੀ ਦੀ ਯਾਦ ਜ਼ਰੂਰ ਹੈ।
ਹਾਂ, ਉਦਾਂ ਹੀ ਅਸੀਂ ਰੱਖਾਂਗੇ, ਸਭ ਕੁਝ ਕਰਾਂਗੇ, ਪਰ ਇਹਦਾ ਹੀਲਾ ਕਰਨਾ ਚਾਹੀਦਾ। ਇਹ ਮਾਰਦਾ ਕੁੱਟਦਾ ਏ। ਜਦੋਂ ਮੈਂ ਇਹਨੂੰ ਰੋਟੀ ਦਿੰਦੀ ਆ, ਸਭ ਕੁਝ ਦਿੰਦੀ ਹਾਂ, ਇਹ ਮੈਨੂੰ ਵੀ ਮਾਰਦਾ।
ਕਾਰਨ ਬ੍ਰਦਰ ਇਹ ਹੈ ਕਿ ਮਾਤਾ ਸਾਡੇ ਕੋਲ ਆਈ ਸੀ ਤੇ ਜਿਹੜਾ ਕਿ ਉਹਦਾ ਬੱਚਾ ਆ ਕਿ ਸ਼ਰਾਬ ਪੀ ਕੇ ਬਹੁਤ ਉਹਨੂੰ ਤੰਗ ਪਰੇਸ਼ਾਨ ਕਰਦਾ, ਤੇ ਮਾਤਾ ਨੂੰ ਬ੍ਰਦਰ ਇਹ ਆ, ਉਹ ਕਹਿੰਦੇ ਕਿ ਅਸੀਂ ਕਾਰਵਾਈ ਤਾਂ ਮੈਂ ਫਿਲਹਾਲ ਨਹੀਂ ਚਾਹੁੰਦੀ, ਮੈਂ ਜਸਟ ਇੰਨਾ ਚਾਹੁੰਦੀ ਕਿ ਮੇਰਾ ਨਾ ਬੱਚਿਆਂ ਦੇ ਘਰ ਮੈਂ ਨਹੀਂ ਜਾਣਾ ਹੈਗਾ ਤੇ ਮੈਨੂੰ ਆਸ਼ਰਮ ਦੇ ਵਿੱਚ ਛੱਡਿਆ ਜਾਵੇ।
ਸਤਿ ਸ਼੍ਰੀ ਅਕਾਲ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਨਿਤਿਨ ਤਿਵਾੜੀ। ਤਾਂ ਦੱਸਦੀ ਹੈ ਕਿ ਪਹੁੰਚੇ ਹਾਂ Ludhiana ਟਿੱਬਾ ਥਾਣੇ ਦੇ ਵਿੱਚ, ਜਿੱਥੇ ਦੱਸਦੀ ਹੈ ਕਿ ਇੱਕ ਬਜ਼ੁਰਗ ਮਹਿਲਾ ਜਿਹੜੀ ਹੈ ਇੱਥੇ ਪਹੁੰਚ ਚੁੱਕੀ ਹੈ ਟਿੱਬਾ ਥਾਣੇ ਦੇ ਵਿੱਚ। ਸਮਾਜ ਸੇਵੀ ਰੋਹਿਤ ਅਰੋੜਾ ਜੀ ਮੌਜੂਦ ਨੇ। ਦੱਸਦੀ ਹੈ ਕਿ ਨੌਂ ਮਹੀਨੇ ਕੁੱਖ ਦੇ ਵਿੱਚ ਰੱਖਣ ਤੋਂ ਬਾਅਦ ਉਹ ਪੁੱਤ ਜਿਹੜੇ ਆਪਣੇ ਮਾਪਿਓ ਦੇ ਉੱਤੇ ਕਿਸ ਤਰੀਕੇ ਜ਼ੁਲਮ ਜਿਹੜੇ ਆ ਢਾਂਦੇ ਆ, ਤੇ ਉਸ ਤੋਂ ਬਾਅਦ ਜਦੋਂ ਉਹ ਪੁੱਤ ਜਦੋਂ ਜਵਾਨ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਆਪਣੇ ਪਰਿਵਾਰ ਨੂੰ, ਆਪਣੇ ਮਾਪਿਓ ਨੂੰ ਘਰੋਂ ਬਾਹਰ ਕੱਢ ਦਿੰਦੇ ਨੇ। ਜਿਹੜੇ ਬਚਪਨ ਤੋਂ ਲੈ ਕੇ ਜਵਾਨੀ ਤੱਕ ਆਪਣੇ ਪੁੱਤਾਂ ਦਾ ਸਾਥ ਦਿੰਦੀ ਹੈ, ਉਹ ਮਾਂ ਅੱਜ ਦਰ-ਦਰ ਦੀਆਂ ਜਿਹੜੀਆਂ ਠੋਕਰਾਂ ਖਾ ਰਹੀ ਹੈ। ਟਿੱਬਾ ਥਾਣੇ ਦੇ ਬਾਹਰ ਇਸ ਟਾਈਮ ਮੌਜੂਦ ਹੈ ਇਸ ਟਾਈਮ ਅਸੀਂ, ਜਿੱਥੇ ਉਹ ਮਾਤਾ ਬੈਠੀ ਹੋਈ ਹੈ ਕੁਰਸੀ ਦੇ ਉੱਤੇ, ਨਾਲ ਸਮਾਜ ਸੇਵੀ ਰੋਹਿਤ ਅਰੋੜਾ ਜੀ ਖੜੇ ਨੇ, ਗੱਲਬਾਤ ਕਰਾਂਗੇ। ਮਹਿਲਾ ਦੀ ਉਮਰ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਦੀ ਉਮਰ ਅੱਸੀ ਤੋਂ ਪਲੱਸ ਹੋ ਚੁੱਕੀ ਹੈ, ਪਰ ਉਹਨਾਂ ਨੂੰ ਦਰ-ਦਰ ਦੀਆਂ ਜਿਹੜੀਆਂ ਠੋਕਰਾਂ ਕਿਉਂ ਖਾਣੀ ਪੈ ਰਹੀਆਂ? ਹਾਂਜੀ ਮਾਤਾ ਜੀ, ਕੀ ਨਾਮ ਹੈ ਜੀ?
ਹਾਂ, ਮੇਰਾ ਨਾਮ ਸੰਤੋਸ਼ ਕੁਮਾਰੀ ਹੈ।
ਹਾਂਜੀ, ਕੀ ਹੋਇਆ?
ਮੇਰੇ ਬੇਟੇ ਨੇ ਮੈਨੂੰ ਮਾਰਿਆ। ਇੱਕ ਬੇਟੇ ਨੇ ਮਕਾਨ ਵੀ ਲੈ ਲਿਆ ਮੇਰਾ, ਮੇਰੇ ਮਾਂ ਪਿਓ ਨੇ ਮਕਾਨ ਦਿੱਤਾ ਸੀ ਤੇ ਮਕਾਨ ਵੀ ਲੈ ਲਿਆ ਔਰ ਮੈਨੂੰ ਮਾਰ ਮਾਰ ਕੇ ਨਿਸ਼ਾਨ ਪਾਏ ਨੇ, ਦੇਖ ਲਓ।
ਬਿਲਕੁਲ, ਹੋਰ ਗੱਲ ਵੀ ਦੱਸਾਂਗੇ, ਉਸ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿਸ ਤਰੀਕੇ ਜਿਹੜਾ ਹੈ, ਮਾਤਾ ਨੂੰ ਕਿਸ ਤਰੀਕੇ ਕੁੱਟਿਆ ਜਾਂਦਾ ਹੈ, ਜਿਸ ਕਰਕੇ ਹੱਥਾਂ ਦੇ ਵਿੱਚ ਜਿਹੜੇ ਨੀਲ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਪੈ ਚੁੱਕੇ ਹੋਏ ਨੇ। ਆਖਿਰ ਕਾਰਨ ਕੀ ਹੈ ਕਿ ਕਾਫੀ ਉਮਰ ਹੋਣ ਤੋਂ ਬਾਅਦ ਬਜ਼ੁਰਗ ਮਹਿਲਾ ਦੇ ਉੱਤੇ ਇਹ ਜ਼ੁਲਮ ਢਾਣਾ? ਮਾਤਾ ਜੀ, ਕਿਹੜੇ ਪੁੱਤਰ ਵੱਲੋਂ ਤੁਹਾਨੂੰ ਮ- ਅਹ, ਕੁੱਟਮਾਰ ਕੀਤੀ ਗਈ ਹੈ?
ਕੁੱਟਮਾਰ ਕੀਤੀ ਅਸਲੇ ਛੋਟੇ ਪੁੱਤਰ ਕੋਲੋਂ, ਤੇ ਜਿਹੜਾ ਵਿਚਕਾਰਲਾ ਹੈ, ਉਹਨੇ ਆਪਣੇ ਨਾਮ ਮਕਾਨ ਲਵਾ ਲਿਆ। ਉਹ ਕਹਿੰਦਾ ਮੈਂ ਮੁੱਢ ਵੱਢ ਦਿੱਤਾ ਹੈ। ਮਕਾਨ ਮੇਰੇ ਪਿਓ ਦਾ, ਇਹਨਾਂ ਦੇ ਪਿਓ ਦਾਦੇ ਦਾ ਨਹੀਂ, ਮੇਰੇ ਪਿਓ ਦਾਦੇ ਦਾ ਮਕਾਨ।
ਕਿੰਨੇ ਪੁੱਤਰ ਹੈਗੇ ਤੁਹਾਡੇ?
ਤਿੰਨ।
ਕਿਹੜੇ ਮੁਹੱਲੇ ਦੇ ਵਿੱਚ ਘਰ ਹੈਗਾ ਤੁਹਾਡਾ?
ਤਾਜਪੁਰ ਤਾਜਪੁਰ ਰੋਡ, ਗੋਪਾਲ ਨਗਰ, ਨਵਾਂ ਰਾਧਾ ਸਵਾਮੀ ਸਤਸੰਗ ਘਰ ਜਿਹੜਾ ਬਣਿਆ ਬੁੱਢੇ ਦਰਿਆ ਤੇ।
ਮਾਤਾ ਜੀ, ਉਮਰ ਕਿੰਨੀ ਹੋ ਚੁੱਕੀ ਹੈ ਤੁਹਾਡੀ ਤੁਹਾਨੂੰ?
ਮੇਰਾ ਉੱਨੀ ਸੌ ਤਿਰਾਸੀ ਦਾ ਜਨਮ ਹੈ।
ਤੇ ਅ, ਕਾਰਨ ਕੀ ਹੈ ਮਾਤਾ ਜੀ, ਕਿਉਂ ਕੁੱਟਿਆ ਜਾਂਦਾ ਹੈ ਪਰਿਵਾਰ ਵੱਲੋਂ ਤੁਹਾਨੂੰ ਕੁੱਟ ਕੇ?
ਮੈਂ ਪੈਂਤੀ ਵੀ ਪੱਚੀ ਜਾਂ ਤੀਹ ਹਜ਼ਾਰ ਪੈਨਸ਼ਨ ਸੁਧਿਆ ਤੇ ਲੈਂਦੀ ਹਾਂ ਜਾਂ ਘੱਟ ਲੈਂਦੀ ਹਾਂ ਪੈਨਸ਼ਨ। ਇੱਕ ਕਹਿੰਦਾ ਮੈਨੂੰ ਦੇ, ਦੂਜਾ ਕਹਿੰਦਾ ਮੈਨੂੰ ਦੇ। ਮੈਨੂੰ ਮਾਰ ਮਾਰ ਕੇ ਮੈਨੂੰ ਮਾਰ ਛੱਡਿਆ ਨੇ। ਹੁਣ ਮੇਰੇ 'ਚ ਹਿੰਮਤ ਨਹੀਂ ਰਹੀ। ਕੱਲ੍ਹ ਇੱਕ ਬੇਟਾ ਮੈਨੂੰ ਉੱਥੋਂ ਰਾਧਾ ਸਵਾਮੀ ਸਤਸੰਗ ਘਰ ਕੋਲੋਂ ਚੁੱਕਾ, ਪੈਰੋਂ ਵੀ ਨੰਗੀ ਸੀ, ਸਿਰੋਂ ਵੀ ਨੰਗੀ ਸੀ, ਤੇ ਸਵੇਰੇ ਅੱਠ ਵਜੇ ਚੁੱਕ ਕੇ ਲਿਆਏ ਹੈ। ਲਿਆ ਕੇ ਮੈਨੂੰ ਦਵਾਈਆਂ ਵੀ ਦਿੱਤੀਆਂ, ਸਕਾਰ ਵੀ ਰੱਖਿਆ, ਇਹਦੇ ਬਿਸਤਰੇ ਵੀ ਮੈਂ ਖਰਾਬ ਆ ਗਈਆਂ ਡਰਦੀ ਮਾਰਦੀ।
ਨਹੀਂ, ਉਹ ਉਹਨਾਂ ਦਾ ਕੁੱਟਣ ਦਾ ਕਾਰਨ ਜਿਹੜਾ ਪੈਸਾ ਵਾ ਤੁਹਾਡੇ?
ਪੈਸਾ ਪੈਸਾ ਹੈ, ਇਹ ਪੈਸਾ ਔਰ ਮਕਾਨ ਦਿੱਤਾ ਹੈ ਔਰ ਚਲੀ ਜਾਵੇ, ਇੱਥੇ ਰਵੇ ਨਾ।
ਹੂੰ। ਨਹੀਂ, ਕਿੱਦਾਂ ਪੈਸਾ ਤੁਹਾਨੂੰ ਕੌਣ ਦਿੰਦਾ ਹੈ? ਪੈਸਾ ਕਿੱਥੋਂ ਆਉਂਦਾ ਹੈ?
ਪੈਸਾ, ਮੇਰਾ ਆਦਮੀ ਫੌਜੀ ਸੀ, ਨੌਕਰੀ ਕਰਦਾ ਸੀ, ਮੈਨੂੰ ਪੈਨਸ਼ਨ ਮਿਲਦੀ ਹੈ।
ਹੂੰ। ਹੂੰ। ਕਿੰਨੀ ਪੈਨਸ਼ਨ ਹੈਗੀ ਤੁਹਾਡੀ?
ਮੇਰੀ ਹਲੇ ਪੱਚੀ ਛੱਬੀ ਹਜ਼ਾਰ ਹੈ।
ਇੰਨੀ ਪੈਨਸ਼ਨ ਮਿਲਣ ਦੇ ਬਾਵਜੂਦ ਉਹ ਪੁੱਤਰਾਂ ਦੇ ਵਿੱਚ ਤਿੰਨੋਂ ਤਿੰਨੋਂ ਬੇਟਿਆਂ ਦਾ ਨਾਮ ਕੀ ਹੈ?
ਇੱਕੋ ਹੀ ਅੰਤ ਦੋ ਹੀ ਚੁੱਕਦੇ ਨੇ, ਇੱਕ ਵੱਡੇ ਦਾ, ਇੱਕ ਦਾ ਨਾਂ ਬਿਮਲ ਹੈ, ਉਹ ਅੰਬਾਲੇ ਰਹਿੰਦਾ ਆਪਣੇ ਪਿਓ ਦੀ, ਮੇਰੇ ਪਿਓ ਦੀ ਮਕਾਨ ਤੇ, ਤੇ ਦੋ ਇੱਥੇ ਮੇਰੇ ਨਾਲ ਰਹਿੰਦਾ।
ਹੂੰ। ਹੂੰ।
ਇੱਕ ਮੇਰੀ ਕੁੜੀ ਵੀ ਅੰਬਾਲੇ ਰਹਿੰਦੀ ਹੈ, ਉਹ ਪੱਚੀ ਹਜ਼ਾਰ ਲੈ ਗਈ ਹੈ, ਉਹਦੇ ਬਿਨਾਂ ਮਰਜ਼ੀ ਤੋਂ ਵਿਆਹ ਹੋਈ ਹੈ। ਉਹ ਚੰਗਾ ਨਹੀਂ ਮੈਨੂੰ ਸਮਝਦੀ।
ਨਹੀਂ, ਉਹ ਉਹ ਜਿਹੜੇ ਦੋ ਬੇਟੇ ਤੁਹਾਡੇ ਨਾਲ ਰਹਿੰਦੇ, ਉਹਨਾਂ ਦਾ ਨਾਮ ਕੀ ਹੈ?
ਇੱਕ ਦਾ ਨਾਂ ਹੈ ਗਣੇਸ਼ ਦਾਸ ਮਿੰਟੂ, ਇੱਕ ਦਾ ਨਾਂ ਪਵਨ ਕੁਮਾਰ।
ਹੂੰ। ਤੇ ਹੁਣ ਤੁਹਾਨੂੰ ਥਾਣੇ ਤੁਸੀਂ ਪਹੁੰਚੇ ਹੋ, ਟਿੱਬਾ ਥਾਣੇ ਬੈਠੇ ਹੋ, ਤਾਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ, ਕੀ ਕਹਿਣਾ ਉਹਨਾਂ ਦੇ ਅੱਗੇ?
ਪਰ ਮੈਨੂੰ ਸੁੱਖ ਦੀ ਰੋਟੀ ਮਿਲਣੀ ਚਾਹੀਦੀ, ਦੋ ਮੇਰੀ ਪੈਨਸ਼ਨ ਵੀ ਸਾਂਭਣ, ਮੇਰਾ ਮਕਾਨ ਵੀ ਸਾਂਭਣ, ਮੈਨੂੰ ਦੋ ਟਾਈਮ ਰੋਟੀ ਦੇ ਦੇਣ। ਮੇਰੇ ਕੋਲ ਰੋਟੀ ਪਰ ਜਿਹੜੀ ਸਿਰਫ ਮੈਨੂੰ ਚਾਰ ਰੋਟੀਆਂ ਦੇਣ, ਦੋ ਮੈਂ ਸਵੇਰੇ ਖਾਵਾਂ, ਇੱਕ ਸ਼ਾਮੀ ਖਾ ਕੇ ਅੱਧੀ ਮੈਂ ਜਾਨਵਰਾਂ ਨੂੰ ਪਾ ਦਿਆਂ, ਬਸ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਲਾਲਚ ਇੰਨੀ ਜ਼ਿਆਦਾ ਵੱਧ ਚੁੱਕੀ ਹੈ ਕਿ ਪੈਸਿਆਂ ਕਰਕੇ ਮਾਂ-ਪਿਓ ਵੀ ਜਿਹੜੇ ਆ ਨਹੀਂ ਸਾਂਭੇ ਜਾਂਦੇ। ਸਿਰਫ ਕਮੀ ਹੈ, ਸਿਰਫ ਲਾਲਚ ਹੈ ਪੈਸਿਆਂ ਦੀ, ਮਕਾਨ ਦੀ, ਧਨ ਦੌਲਤ ਦੀ। ਸਿਰਫ ਦੌਲਤ ਅਗਰ ਹੈਗੀ ਹੈ ਤੇ ਮਾਂ-ਪਿਓ ਵੀ ਬਾਹਰ ਜਿਹੜੇ ਸੜਕਾਂ ਦੇ ਵਿੱਚ ਰੋਲ ਦਿੱਤੇ ਜਾਂਦੇ ਨੇ। ਤਿੰਨ ਪੁੱਤਰ, ਮਾਤਾ ਵੱਲੋਂ ਕਿਹਾ ਜਾਂਦਾ ਕਿ ਤਿੰਨ ਪੁੱਤ ਉਹਨਾਂ ਦੇ ਹੈਗੇ ਆ, ਤਿੰਨੋਂ ਜਵਾਨ ਹੈਗੇ, ਤਿੰਨੋਂ ਵਿਆਹੇ ਨੇ। ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈ ਕਿਸ ਤਰੀਕੇ ਸੜਕ ਦੇ ਉੱਤੇ ਦਰ ਦਰ ਦੀਆਂ ਠੋਕਰਾਂ ਖਾਣ ਨੂੰ ਜਿਹੜਾ ਹੈ ਛੱਡ ਦਿੱਤਾ ਗਿਆ ਹੈ। ਰੋਹਿਤ ਜੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਵੱਲੋਂ ਮਾਤਾ ਨੂੰ ਜਿਹੜਾ ਹੈ ਰਾਧਾ ਸਵਾਮੀ ਸਤਸੰਗ ਘਰ ਵੱਲੋਂ ਜਿਹੜਾ ਉੱਥੋਂ ਚੱਕਿਆ ਜਾਂਦਾ ਹੈ, ਤੋਂ ਉਸ ਤੋਂ ਬਾਅਦ ਉਹ ਆਪਣੇ ਘਰ ਦੇ ਵਿੱਚ ਲੈ ਜਾਂਦੇ ਨੇ। ਹਾਂਜੀ ਰੋਹਿਤ ਜੀ, ਕੀ ਨਾਮ ਆ ਪੂਰਾ ਮਾਤਾ ਜੀ ਦਾ, ਤੁਹਾਨੂੰ ਪਤਾ ਲੱਗਿਆ?
ਜੈ ਸ਼੍ਰੀ ਰਾਮ ਜੀ।
ਹੂੰ।
ਭਾਜੀ, ਮੈਨੂੰ ਮਾਤਾ ਦਾ ਨਾਮ ਤਾਂ ਪਤਾ ਲੱਗੇ ਜੇ ਮੈਂ ਮਾਤਾ ਦੇ ਦੁੱਖੜੇ ਸੁਣਨ ਲੱਗਾ ਤੇ ਅੱਖਾਂ ਭਰ ਆਉਂਦੀਆਂ।
ਹੂੰ।
ਮੈਂ ਵੀ ਕਿਸੇ ਮਾਂ ਦਾ ਪੁੱਤ ਹਾਂ, ਪਰ ਮੇਰੇ ਮਾਪਿਆਂ ਨੇ ਸੰਸਕਾਰ ਇਹੋ ਜਿਹੇ ਨਹੀਂ ਦਿੱਤੇ ਕਿ ਮੈਂ ਦੌਲਤ ਦੇ ਨਾਲ ਸ਼ੋਹਰਤ ਵੱਲ ਭੱਜਾਂ। ਮੈਨੂੰ ਜਿਹੜੀ ਸਿੱਖ ਮਿਲੀ ਹੈ, ਸੇਵਾ ਦੇ ਨਾਲ ਉਹ ਮੇਵਾ ਮਿਲਦੀ ਹੈ ਜਿਹਦੇ ਨਾਲ ਆਪਣੇ ਪਰਿਵਾਰ ਦਾ ਭਲਾ ਵੀ ਹੁੰਦਾ ਤੇ ਮਾਂ ਮਾਈ ਭਰਪੂਰ ਖਜ਼ਾਨਾ ਭਰਦੀ ਹੈ।
ਜਿਹੜੇ ਇਹਨਾਂ ਦੇ ਬੱਚਿਆਂ ਨੇ ਜ਼ੁਲਮ ਮਾਂ ਤੇ ਢਾਇਆ ਭਾਜੀ, ਉਹ ਆਉਣ ਵਾਲੀ ਫਸਲ ਵੀ ਸਾਹਮਣੇ ਹੀ ਵੱਢੀ ਜਾਣੀ ਹੈ। ਜੈਸੀ ਕਰਨੀ ਵੈਸੀ ਭਰਨੀ, ਸਭ ਇੱਥੇ ਹੈ। ਇੱਕ ਪੈਨਸ਼ਨ ਮਾਤਾ ਜਿੰਦੀ ਜੀ ਤਾਂ ਪੈਨਸ਼ਨ ਮਾਤਾ ਦੇ ਕੋਲ ਜਦੋਂ ਆਂਦੀ ਹੈ, ਮਾਤਾ ਨੂੰ ਕੁੱਟਦੇ ਨੇ, ਕੁੱਟ ਕੇ ਘਰੋਂ ਕੱਢ ਦਿੰਦੇ ਨੇ। ਜਿਨ੍ਹਾਂ ਨਾਲ ਮੇਰੀ ਗੱਲ ਹੋਈ, ਉਹਨਾਂ ਨੇ ਵੀ ਮੈਨੂੰ ਇਹੀ ਦੱਸਿਆ ਕਿ ਭਾਜੀ ਤੁਸੀਂ ਫੈਸਲਾ ਗਲਤ ਨਹੀਂ ਲਿੱਤਾ, ਬਿਲਕੁਲ ਸਹੀ ਲਿੱਤਾ ਕਿ ਇਹਨਾਂ ਦੇ ਕੋਲੋਂ ਰਾਤ ਨੂੰ ਦੋ ਦੋ ਵਜੇ, ਤਿੰਨ ਤਿੰਨ ਵਜੇ ਘਰੋਂ ਕੱਢ ਦਿੰਦੇ ਨੇ। ਕੱਲ ਜਦੋਂ ਅੱਠ ਵਜੇ ਤਾਜਪੁਰ ਰੋਡ ਪੁਲੀ ਦੇ ਉੱਤੇ ਮਾਤਾ ਫੁੱਟਪਾਥ ਤੇ ਬੈਠੀ ਹੋਈ ਸੀ, ਮਾਤਾ ਨੰਗੀ ਪੈਰੀ ਸੀਗੇ ਤੇ ਮਾਤਾ ਦੇ ਬਹੁਤ ਮਾੜੇ ਹਾਲ ਸੀਗੇ। ਜਦੋਂ ਉੱਥੋਂ ਛਿਆਹਠ ਨੰਬਰ ਪੀਸਰ ਵਾਲਿਆਂ ਨੇ ਫੋਨ ਕੀਤਾ, ਮੈਂ ਦਿਲ ਦੀ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ, ਉਹਨਾਂ ਨੇ ਸੇਵਾ ਦਾ ਮੌਕਾ ਦਿੱਤਾ।
ਨਹੀਂ, ਉਹ ਫੋਨ ਪੁਲਿਸ ਵਾਲਿਆਂ ਵੱਲੋਂ ਤੁਹਾਨੂੰ ਕੀਤਾ ਗਿਆ ਸੀਗਾ?
ਭਾਜੀ ਜੋ ਕਿ ਦੇਖੋ ਸੇਵਾ ਕਰਦਾ ਵਾਂ, ਅੱਗੇ ਵੀ ਬਥੇਰੀਆਂ ਮਾਵਾਂ ਭੈਣਾਂ ਭਰਾ ਭਟਕੇ ਹੋਏ ਰਸਤੇ 'ਚ ਮੈਂਟਲੀ ਡਿਸਟਰਬ ਜਿਹੜੇ ਮਿਲ ਜਾਂਦੇ ਨੇ, ਉਹਨਾਂ ਨੂੰ ਘਰ ਤੱਕ ਵੀ ਪਹੁੰਚਾ ਦਈਦਾ, ਸਮਾਜ ਸੇਵਾ ਕਰਦੇ ਕਰਦੇ ਆਸ਼ਰਮ ਵਗੈਰਾ 'ਚ ਵੀ ਪਹੁੰਚਾ ਦਈਦਾ। ਇਸ ਕਰਕੇ ਪੀਸਰ ਵਾਲੇ ਫੋਨ ਕਰਕੇ ਕੋਈ ਜਿੱਥੇ ਕੋਈ ਦੁਖੀ ਦੇਖਦਾ ਉੱਥੇ ਫੋਨ ਕਰਕੇ ਦੱਸ ਦਿੰਦੇ।
ਤੇ ਹੁਣ ਤੁਸੀਂ ਤੁਹਾਡੇ ਨਾਲ ਮਾਤਾ ਇਸ ਟਾਈਮ ਬੈਠੀ ਆ, ਟਿੱਬਾ ਥਾਣੇ ਦੇ ਬਿਲਕੁਲ ਸਾਹਮਣੇ ਤੁਸੀਂ ਖੜੇ ਹੋ, ਕੀ ਮੰਗ ਹੈ ਪ੍ਰਸ਼ਾਸਨ ਅੱਗੇ? ਆਖਿਰ ਮਾਤਾ ਨੂੰ ਕਿੱਦਾਂ ਦਾ ਜਿਹੜਾ ਇਨਸਾਫ ਉਹ ਕਦੋਂ ਮਿਲੂਗਾ?
ਭਾਜੀ ਇਨਸਾਫ ਤਾਂ ਦੇਖੋ ਜਿਹੜਾ ਮਾਤਾ ਜੀ ਨੂੰ ਮਿਲਣਾ ਹੈ, ਉਹ ਤਾਂ ਰੱਬ ਦਾ ਵੱਡਾ ਇਨਸਾਫ ਕੋਈ ਨਹੀਂ ਹੋ ਸਕਦਾ। ਉਹਨਾਂ ਦੇ ਬੱਚਿਆਂ ਨੂੰ ਵੀ ਇਨਸਾਫ ਰੱਬ ਨੇ ਦੇਣਾ ਔਰ ਇਨਸਾਫ ਉਹਨਾਂ ਨੂੰ ਇਹੋ ਜਿਹਾ ਮਿਲਣਾ ਹੈ, ਉਹ ਸਾਰੀ ਉਮਰ ਯਾਦ ਰੱਖਣਗੇ। ਕੱਲ ਆਪ ਦੇ ਵੀ ਨਿਆਣੇ ਆ, ਜਦੋਂ ਆਪ ਨੂੰ ਘਰੋਂ ਕੱਢਿਆ ਜਾਏਗਾ ਫਿਰ ਕਿੱਥੇ ਨਾ ਕਿੱਥੇ ਬੀਜੀ ਦੀ ਯਾਦ ਜ਼ਰੂਰ ਆਏਗੀ ਕਿ ਅਸੀਂ ਇੱਕ ਬਜ਼ੁਰਗ ਨਾਲ ਕੀ ਕੀਤਾ ਸੀ ਤੇ ਅੱਜ ਸਾਡੇ ਨਾਲ ਕੀ ਹੋ ਰਿਹਾ। ਬਾਕੀ ਤੁਸੀਂ ਜਿਹੜੀ ਗੱਲ ਕਰ ਰਹੇ ਹੋ ਮੇਰੇ ਨਾਲ ਬੀਜੀ ਅੱਜ ਅੱਜ ਨਹੀਂ, ਕੱਲ ਸਵੇਰੇ ਅੱਠ ਵਜੇ ਤੋਂ ਲੈ ਕੇ ਬੀਜੀ ਹੁਣ ਤੱਕ ਮੇਰੇ ਨਾਲ ਹੀ ਨੇ। ਮੇਰੇ ਰਾਤ ਘਰੇ ਦੇ ਵਿੱਚ ਸੀਗੇ, ਕਿਉਂਕਿ ਠੰਡ ਦਾ ਭਾਜੀ ਮੌਸਮ ਹੈ, ਠੀਕ ਹੈ। ਅੱਜ ਦੇ ਟਾਈਮ ਦੇ ਵਿੱਚ ਤਾਂ ਆਪਾਂ ਆਪਣੇ ਆਪ ਨੂੰ ਨਹੀਂ ਜ਼ਿਆਦਾ ਦੇਰ ਠੰਡ ਦੇ ਵਿੱਚ ਰਾਤ ਨੂੰ ਬਾਹਰ ਰੁਕ ਸਕਦੇ, ਇਹ ਤਾਂ ਫਿਰ ਵੀ ਸਿਆਣੇ ਨੇ ਭਾਜੀ।
ਤੁਹਾਨੂੰ ਇਹਨਾਂ ਦੇ ਘਰੋਂ ਕੋਈ ਫੋਨ ਨਹੀਂ ਆਇਆ, ਕੋਈ ਮੈਸੇਜ ਨਹੀਂ ਆਇਆ? ਤਿੰਨ ਪੁੱਤਰ ਹੈ, ਇਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਇਹਨਾਂ ਦੇ ਤਿੰਨ ਬੇਟੇ ਹੈਗੇ, ਤਿੰਨੋਂ ਬੇਟਿਆਂ ਵੱਲੋਂ ਤੁਹਾਨੂੰ ਕੋਈ ਮੈਸੇਜ ਨਹੀਂ ਆਇਆ?
ਭਾਜੀ ਇੱਕ ਨਿਕੰਮਾ, ਦੂਜੇ ਦਾ ਮੈਨੂੰ ਪਤਾ ਨਹੀਂ, ਤੀਜੇ ਨੂੰ ਮੈਂ ਜਾਣਦਾ ਨਹੀਂ, ਦੂਜੇ ਦਾ ਮੈਨੂੰ ਤਾਂ ਨਹੀਂ ਪਤਾ, ਰਾਤੀ ਆਏ ਸੀਗੇ, ਕਹਿੰਦੇ ਅਸੀਂ ਘਰੇ ਲੈ ਕੇ ਜਾਣਾ, ਪਰ ਬੀਜੀ ਦਾ ਕਹਿਣ ਦਾ ਮਤਲਬ ਇਹੀ ਆ, ਪੁੱਤ ਮੈਨੂੰ ਨਾ ਭੇਜੋ, ਮੈਨੂੰ ਕੁੱਟਦੇ ਮਾਰਦੇ ਆ। ਤੇ ਜਿਹੜੀਆਂ ਬੀਜੀ ਦੀ ਅੱਖਾਂ ਦੱਸਦੀਆਂ ਪਈਆਂ, ਰੋਂਦੇ ਬੀਜੀ ਦੇ ਅੱਥਰੂ ਦੱਸਦੇ ਪਏ ਆ ਕਿ ਜੇ ਬੀਜੀ ਨਾਲ ਜ਼ੁਲਮ ਹੁੰਦਾ, ਬੀਜੀ ਤਾਈਓ ਰੋ ਰਹੇ ਨੇ।
ਤੇ ਹੁਣ ਕਿੱਦਾਂ ਕਿੱਥੇ ਲੈ ਕੇ ਜਾਓਗੇ ਇਹਨਾਂ ਨੂੰ? ਇਹਨਾਂ ਦੇ ਘਰ ਦੇ ਵਿੱਚ ਕਹਿੰਦੇ ਕਿ ਰਹਿਣ ਨਹੀਂ ਦਿੱਤਾ ਜਾ ਰਿਹਾ, ਥਾਣੇ ਵਿੱਚ ਤੁਸੀਂ ਖੜੇ ਹੋ ਤੇ ਕਿੱਥੇ ਲੈ ਕੇ ਜਾਓਗੇ ਮਾਤਾ ਨੂੰ?
ਜਿਹੜਾ ਕਿ ਬਾਈ ਮਾਤਾ ਨੂੰ ਜਿਹੜੇ ਹੈਗੇ ਆ ਬਿਰਧ ਆਸ਼ਰਮ ਲੈ ਕੇ ਚੱਲੇ ਆ, ਠੀਕ ਆ, ਆਪਣਾ ਬੱਸ ਸਟੈਂਡ ਤੇ ਥੋੜੀ ਅੱਗੇ ਜਾ ਕੇ ਸਾਈਡ ਤੇ ਹੈਗਾ, ਪੱਕਾ ਆਪਣਾ ਪੱਖੂਆ ਰੋਡ ਦੇ ਉੱਤੇ, ਉੱਥੇ ਲੈ ਕੇ ਜਾ ਰਹੇ ਹਾਂ। ਇਸ ਟਾਈਮ ਟਿੱਬਾ ਥਾਣੇ ਖੜੇ ਆ। ਐਸਐਚਓ ਸਾਹਿਬ ਬਹੁਤ ਵਧੀਆ ਭਗਤ ਵੀਰ ਜੀ ਨੇ, ਜਿਨ੍ਹਾਂ ਨੇ ਇਨਸਾ- ਅਹ ਜਿਨ੍ਹਾਂ ਨੇ ਮਾਤਾ ਜੀ ਦਾ ਅਰੇਂਜਮੈਂਟ ਕੀਤਾ ਹੈ ਉੱਥੇ, ਬਸ ਡੀਡੀਆਰ ਕੱਟ ਰਹੀ ਹੈ ਤੇ ਮਾਤਾ ਨੂੰ ਲੈ ਕੇ ਜਾ ਰਹੇ।
ਬਿਲਕੁਲ, ਪ੍ਰਸ਼ਾਸਨ ਵੱਲੋਂ ਆਸ਼ਵਾਸਨ ਦਿੱਤਾ ਗਿਆ ਤੁਹਾਨੂੰ?
ਭਾਈ ਜੀ, ਪ੍ਰਸ਼ਾਸਨ ਵੱਲੋਂ ਦਿੱਤਾ ਗਿਆ, ਪਰ ਪ੍ਰਸ਼ਾਸਨ ਵੀ ਦੇਖਦਾ ਪਿਆ ਮਾਤਾ ਦੇ ਹਾਲ ਤੇ ਉਸ ਹਿਸਾਬ ਨੂੰ ਲੈ ਕੇ ਐਸਐਚਓ ਸਾਹਿਬ ਨੇ ਆਪ ਮਾਤਾ ਦਾ ਅਰੇਂਜਮੈਂਟ ਕੀਤਾ ਹੈ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਅ, ਤਸਵੀਰਾਂ ਦੁਬਾਰਾ ਤੋਂ ਤੁਹਾਨੂੰ ਦਿਖਾ ਦਿੰਨੇ ਆ, ਉੱਪਰ ਤੋਂ ਹਾਲਾਤ ਜਿਹੜੀ ਹੈ ਉਹ ਕਿਸ ਤਰ੍ਹਾਂ ਹੋ ਚੁੱਕੀ ਹੋਈ ਹੈ। ਫਿਰ ਵੀ ਉਸ ਮਾਂ ਨੂੰ ਕਿਸ ਤਰੀਕੇ ਉਹ ਬੇਟਿਆਂ ਵੱਲੋਂ ਜਿਹੜਾ ਹੈ, ਕਲਯੁਗੀ ਬੇਟੇ ਜਿਹਨੂੰ ਕਹਿ ਸਕਦੇ ਆਪਾਂ ਕਿ ਉਹ ਬੇਟਿਆਂ ਵੱਲੋਂ ਘਰੋਂ ਬਾਹਰ ਕਰ ਦਿੱਤਾ ਗਿਆ ਹੈ। ਉਸ ਤੋਂ ਬਾਅਦ ਇੱਕ ਅ, ਸਮਾਜ ਸੇਵੀ ਜਿਹਨੂੰ ਕਿਹਾ ਜਾ ਸਕਦਾ ਹੈ ਰੋਹਿਤ ਅਰੋੜਾ ਜੀ, ਜਿਨ੍ਹਾਂ ਵੱਲੋਂ ਜਿਹੜਾ ਹੈ ਮਾਤਾ ਨੂੰ ਆਪਣੇ ਕੋਲ ਰੱਖਿਆ ਗਿਆ, ਤਾਂ ਉਸ ਤੋਂ ਬਾਅਦ ਪ੍ਰਸ਼ਾਸਨ ਅੱਗੇ ਉਹਨਾਂ ਵੱਲੋਂ ਗੁਹਾਰ ਲਾਈ ਗਈ ਹੈ। ਹੁਣ ਪ੍ਰਸ਼ਾਸਨ ਦੇਖਣਾ ਇਹ ਹੋਵੇਗਾ। ਉਸ ਤੋਂ ਪਹਿਲਾਂ ਗੱਲਬਾਤ ਕਰਾਂਗੇ ਉਸ ਮਾਤਾ ਦੇ ਤਿੰਨੋਂ ਬੇਟਿਆਂ ਨਾਲ, ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕਰਦੇ, ਉਹਨਾਂ ਦੀ ਗੱਲਬਾਤ ਕਰਦੇ ਹਾਂ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਵੀ ਗੱਲਬਾਤ ਕਰਾਂਗੇ ਕਿ ਕੀ ਇਨਸਾਫ ਜਿਹੜਾ ਇਸ ਮਾਤਾ ਨੂੰ ਦਿੱਤਾ ਜਾਂਦਾ ਹੈ। ਬਿਲਕੁਲ, ਸੋ ਇਕਬਾਲ ਨਗਰ ਦੇ ਵਿੱਚ ਪਹੁੰਚੇ ਹਾਂ ਉਸ ਪਰਿਵਾਰ ਦੇ ਵਿੱਚ ਜਿਸ ਪਰਿਵਾਰ ਵੱਲੋਂ ਜਿਹੜੀ ਬਜ਼ੁਰਗ ਮਹਿਲਾ ਹੈ ਜਿਹੜੀ ਬਾਹਰ ਰੋਡਾਂ ਦੇ ਉੱਤੇ ਰੋਲ ਰਹੀ ਸੀਗੀ। ਸੋ ਗੱਲਬਾਤ ਕਰਾਂਗੇ, ਉਹਨਾਂ ਦੇ ਬੇਟੇ ਨੇ, ਉਹਨਾਂ ਦੀ ਅਹ, ਜਿਹੜੀ ਨੂੰਹ ਹੈ ਉਹ ਸਾਡੇ ਨਾਲ ਮੌਜੂਦ ਹੈ ਇਸ ਟਾਈਮ। ਸੋ ਗੱਲਬਾਤ ਕਰਾਂਗੇ ਕਿ ਕਿੰਨੇ ਬੇਟੇ ਸੀਗੇ ਉਹਨਾਂ ਦੇ, ਕਿਹਾ ਜਾਂਦਾ ਸੀਗਾ ਕਿ ਤਿੰਨ ਬੇਟੇ ਸੀਗੇ। ਸੋ ਗੱਲਬਾਤ ਕਰਦੇ ਹਾਂ, ਉਸ ਪਰਿਵਾਰ ਕੋਲ ਪਹੁੰਚੇ ਹਾਂ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵਰਸ਼ਾ ਰਾਣੀ ਹੈ।
ਹੂੰ।
ਤੇ ਇਹਨਾਂ ਦੇ ਛੋਟਾ ਮੁੰਡਾ ਜਿਹੜਾ ਸਭ ਤੋਂ ਛੋਟਾ, ਉਹ ਮਾਤਾ ਨੂੰ ਮਾਰਦਾ ਸੀਗਾ, ਮਾਰਿਆ ਸੀ ਉਹਨੇ, ਕੁੱਟਿਆ ਸੀ ਤੇ ਮਾਤਾ ਆਪ ਹੀ ਥਾਣੇ ਚਲੀ ਗਈ ਹੈ। ਉੱਥੇ ਉਹਨੇ ਰਿਪੋਰਟ ਲਿਖਾਈ ਹੈ। ਥਾਣੇ ਵਿੱਚ ਹੁਣ ਮਾਤਾ ਨੂੰ ਵੀ ਬੁਲਾਇਆ ਤੇ ਬੇਟੇ ਨੂੰ ਵੀ ਬੁਲਾਇਆ ਤੇ ਉਹਨਾਂ ਨੇ ਰਾਤ ਉਹਨਾਂ ਨੂੰ ਰੱਖਿਆ ਵੀ ਸਾਨੂੰ ਵੀ ਬੁਲਾਇਆ, ਅਸੀਂ ਵੀ ਗਏ ਸੀ, ਮੇਰਾ ਘਰ ਵਾਲਾ ਤੇ ਮੈਂ ਵੀ, ਅਸੀਂ ਗਏ ਸੀਗੇ। ਅਸੀਂ ਲੈਣ ਗਏ ਸੀਗੇ, ਸਾਨੂੰ ਪੁਲਿਸ ਵਾਲਿਆਂ ਨੇ ਬੁਲਾਇਆ ਸੀ, ਅਸੀਂ ਗਏ ਸੀ। ਉਹਨਾਂ ਨੇ ਸਾਨੂੰ ਪੁੱਛਿਆ ਬਈ ਤੁਸੀਂ ਸਾਈਨ ਕਰੋਗੇ? ਕਿਹਾ ਅਸੀਂ ਸਾਈਨ ਨਹੀਂ ਕਰਨੇ, ਅਸੀਂ ਮਾਤਾ ਨੂੰ ਲੈਣ ਆਏ ਆ, ਤੁਸੀਂ ਮਾਤਾ ਨੂੰ ਸਾਡੇ ਨਾਲ ਭੇਜੋ।
ਹੂੰ।
ਤੇ ਮਾਤਾ ਕਹਿੰਦੀ ਮੈਂ ਇਹਨਾਂ ਨਾਲ ਨਹੀਂ ਜਾਣਾ, ਨਾ ਮੈਂ ਇਹਨਾਂ ਕੋਲ ਰਹਿਣਾ, ਨਾ ਮੈਂ ਦੂਜੇ ਮੁੰਡੇ ਕੋਲ ਰਹਿਣਾ, ਨਾ ਮੈਂ ਇਹਨਾਂ ਕੋਲ ਰਹਿਣਾ, ਮੈਂ ਆਸ਼ਰਮ 'ਚ ਰਹਿਣਾ ਹੈ।
ਤੇ ਉਸ ਮਾਤਾ ਦੇ ਕਿੰਨੇ ਮੁੰਡੇ ਆ ਤੁਹਾਡੇ?
ਤਿੰਨ ਮੁੰਡੇ ਆ ਉਹਦੇ।
ਤੁਸੀਂ ਕਿੰਨਵੇਂ ਨੰਬਰ ਤੇ?
ਮੈਂ ਦੂਜੇ ਨੰਬਰ ਤੇ ਹਾਂ।
ਦੂਜੇ ਨੰਬਰ ਦੇ ਵਿੱਚ। ਮਾਤਾ ਨੂੰ ਆਪਣੇ ਘਰੇ ਰੱਖਣਾ ਚਾਹੁੰਦੇ ਹੋ?
ਹਾਂ, ਚਾਹੁੰਦੇ ਹਾਂ ਅਸੀਂ। ਮੈਂ ਲੈਣ ਗਈ ਸੀ, ਮਾਤਾ ਆਈ ਨਹੀਂ ਮੇਰੇ ਨਾਲ।
ਪਰ ਉਹ ਰੋਡਾਂ ਦੇ ਉੱਤੇ ਰੁਲ ਰਹੀ ਹੈ ਉਹ।
ਰੋੜਾਂ ਦੀ ਕੋਈ ਨਹੀਂ ਰੁਲਦੀ ਰੁਲਦੀ ਉਹ। ਰੋਟੀ ਮੈਂ ਮਿਲਦੀ, ਸਭ ਕੁਝ ਮਿਲਦੀ, ਉਹ ਆਪ ਹੀ ਘੁੰਮਦੀ ਫਿਰਦੀ ਸੀ। ਉਹਨੂੰ ਆਦਤ ਆ ਘੁੰਮਣ ਦੀ, ਸਾਰੇ ਘੁੰਮਦੀ ਹੈ, ਕਦੀ ਉਹ ਤੇ ਜਾਂਦੀ। ਸਾਰਾ ਮਹੱਲਾ ਉਹਨਾਂ ਨਾਲ ਗਵਾਹ, ਸਾਰਾ ਮਹੱਲਾ ਉਹਨੂੰ ਰੋਟੀ ਦਿੰਦਾ ਸੀ, ਸੇਵਾ ਕਰਦਾ, ਸਾਰਾ ਮਹੱਲਾ ਉਹਨੂੰ ਪੁੱਛਦਾ ਆ, ਕੋਈ ਐਸੀ ਕਮੀ ਨਹੀਂ ਗੀ। ਉਹ ਆਪ ਹੀ ਨਹੀਂ ਰਹਿੰਦੀ ਕਿਸੇ ਵਿੱਚ।
ਪਰ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਉਹਨਾਂ ਨੂੰ ਕੁੱਟਿਆ ਜਾਂਦਾ, ਮਾਰਿਆ ਜਾਂਦਾ, ਤਾਂ ਉਹ ਬਾਹਰ ਗਏ।
ਉਹ ਇੱਕ ਮਾਰਦਾ ਉਹਦਾ ਛੋਟਾ ਮੁੰਡਾ ਆ, ਆਹੀ ਮਾਰਦਾ ਸ਼ਰਾਬੀ।
ਹੂੰ।
ਤੁਸੀਂ ਕਦੋਂ ਮਨਾ ਕਰ- ਜਦੋਂ ਉਹਨਾਂ ਨੂੰ ਮਾਰ ਕੁਟਾਈ ਹੁੰਦੀ, ਤੁਸੀਂ ਮਨਾ ਕੀਤਾ ਕਦੇ?
ਮਾਂ ਕਰਦੇ ਆ, ਸਾਨੂੰ ਮਾਰਦਾ ਉਲਟਾ।
ਅੱਛਾ ਜੀ।
ਆ ਦੇਖੋ, ਮੇਰਾ ਅੰਗੂਠਾ ਤੋੜਿਆ ਇਹਨੇ, ਮੈਨੂੰ ਮਾਰਿਆ, ਮੇਰੇ ਬਾਲ ਪੁੱਟੇ ਆ। ਹਾਂ।
ਨਹੀਂ, ਤੁਸੀਂ ਇਹ ਘੁੰਮਣ ਵਾਲੀ ਗੱਲ ਕੀਤੀ ਕਿ ਇਸ ਉਮਰ ਦੇ ਵਿੱਚ ਉਹ ਘੁੰਮਦੇ ਸੀਗੇ?
ਉਹ ਘੁੰਮਦੀ, ਜਿਹੜੀ ਗਲੀ ਚ ਮਰਜ਼ੀ ਇਨਕੁਆਇਰੀ ਕਰ ਲਓ ਤੁਸੀਂ, ਆਪ ਜਾਂਦੀ ਸੀ।
ਅੱਛਾ, ਆਪ ਘੁੰਮਦੇ ਸੀ।
ਜਦੋਂ ਹੁਣ ਥਾਣੇ ਉੱਥੇ ਰਿਪੋਰਟ ਲਿਖਾਣ ਗਈ ਨਾ ਭੋਲੇ ਦੇ, ਉਹ ਆਪ ਹੀ ਗਈ ਹੈ, ਉਹਦੇ ਨਾਲ ਕੋਈ ਨਹੀਂ ਗਿਆ।
ਤੇ ਕਿੰਨੀ ਉਮਰ ਹੈ ਉਹਨਾਂ ਦੀ?
ਮੈਂ ਪਤਾ ਨਹੀਂ ਕਿੰਨੀ ਉਮਰ, ਅੱਸੀ ਨੱਬੇ।
ਨਾਮ ਕੀ ਹੈ ਉਹਨਾਂ ਦਾ?
ਉਹਦਾ ਨਾਂ ਸੰਤੋਸ਼ ਰਾਣੀ।
ਸੰਤੋਸ਼ ਰਾਣੀ। ਹੁਣ ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਆਪਣੇ ਹਿਰਾਸਤ ਵਿੱਚ ਰੱਖਿਆ ਗਿਆ ਹੈ, ਤੇ ਕੀ ਮੰਗ ਹੈ ਤੁਹਾਡੀ?
ਹਾਂਜੀ।
ਅਸੀਂ ਤਾਂ ਉਹਨੂੰ ਰੱਖਣਾ ਚਾਹੁੰਦੇ ਆ, ਹੁਣ ਉਹਦੀ ਮਰਜ਼ੀ ਹੈ ਉਹ ਕਿੱਦਾਂ ਰਹਿੰਦੀ ਹੈ, ਉਹਨੂੰ ਪਤਾ।
ਜੇ ਉਹ ਤੁਹਾਡੇ ਕੋਲ ਰਹਿੰਦੀ ਹੈ ਤਾਂ ਤੁਸੀਂ ਉਹਨਾਂ ਨੂੰ ਪੂਰੀ ਤਰੀਕੇ ਨਾਲ ਪਿਆਰ ਕਰੋਗੇ?
ਹਾਂ, ਉਦਾਂ ਹੀ ਅਸੀਂ ਰੱਖਾਂਗੇ, ਸਭ ਕੁਝ ਕਰਾਂਗੇ, ਪਰ ਇਹਦਾ ਹੀਲਾ ਕਰਨਾ ਚਾਹੀਦਾ। ਇਹ ਮਾਰਦਾ ਕੁੱਟਦਾ ਏ। ਜਦੋਂ ਮੈਂ ਇਹਨੂੰ ਰੋਟੀ ਦਿੰਦੀ ਆ, ਸਭ ਕੁਝ ਦਿੰਦੀ ਹਾਂ, ਇਹ ਮੈਨੂੰ ਵੀ ਮਾਰਦਾ। ਸਾਡੇ ਇੱਟਾਂ ਮਾਰਦਾ, ਰੋੜੇ ਮਾਰਦਾ, ਸਾਰਾ ਗੇਟ ਭੰਨਦਾ, ਪੂਰੀ ਗਲੀ ਗਵਾਹ ਹੈ, ਜਿਹਨੂੰ ਮਰਜ਼ੀ ਪੁੱਛ ਲਓ।
ਤੁਹਾਡੇ ਕੋਲ ਇਸ ਚੀਜ਼ ਦੀ ਕੋਈ ਸੀਸੀਟੀਵੀ ਪਈ ਹੈ? ਤੁਹਾਡੇ ਕੈਮਰੇ ਲੱਗੇ ਹੋਏ ਨੇ ਮਾਰਨ ਕੁੱਟਣ ਦੀ?
ਮੇਰੇ ਕੋ- ਇਹਨੇ ਜਿਹੜਾ ਮੈਨੂੰ ਮਾਰਿਆ ਸੀ ਨਾ, ਉਹਦੀ ਮੇਰੇ ਕੋਲ ਵੀਡੀਓ ਹੈਗੀ ਆ।
ਹੂੰ ਮਾਤਾ ਨੂੰ ਕੁੱਟਣ ਦੀ ਸੀਸੀਟੀਵੀ ਹੈਗੀ?
ਮੈਂ ਉਹ ਮੈਂ ਕਦੀ ਬਣਾਈ ਨਹੀਂ, ਉਹ ਮੈਂ ਕੱਲ ਰਿਕਾਰਡ ਕਰਦੀ ਸੀ, ਹੋਈ ਨਹੀਂ, ਬੱਤੀ ਚਲੇ ਗਈ ਸੀ ਸਾਡਾ ਨਾ, ਬੱਤ ਇਹਦੇ ਨਾਲ ਉਹਨੇ ਕਨੈਕਟ ਨਹੀਂ ਹੈਗਾ, ਕੱਲਾ ਬੱਤੀ ਨਾਲ ਹੀ ਆ, ਕੈਮਰੇ ਲੱਗੇ ਹੋਏ ਆ।
ਹੂੰ ਹੂੰ
ਪਰ ਮੈਂ ਕੱਲ ਦੇਖ ਰਹੀ ਸੀ, ਪਰ ਉਹ ਆਇਆ ਨਹੀਂ ਕੈਮਰੇ 'ਚ।
ਪਰ ਮਾਤਾ ਕਿਉਂ ਕਹਿ ਰਹੀ ਹੈ ਕਿ ਉਹ ਪਿੰਗਲਵਾੜੇ ਜਾਣਾ ਚਾਹੁੰਦੀ ਹੈ, ਉਹ ਤੁਹਾਡੇ ਕੋਲ ਨਹੀਂ ਰਹਿਣਾ?
ਉਹ ਮਾਤਾ ਨੂੰ ਪਤਾ ਹੈ, ਮਾਤਾ ਕਿਸੇ ਦੇ ਵਿੱਚ ਨਹੀਂ ਰਹਿ ਸਕਦੀ, ਉਹ ਨਹੀਂ ਰਹਿ ਸਕਦੀ।
ਹੂੰ
ਉਹ ਨਾ ਕਿਸੇ ਨਾਲ ਰੋਟੀ ਖਾਂਦੀ ਹੈ, ਨਾ ਕਿਸੇ ਗਾਲਾਂ ਕੱਢਦੀ, ਸਵੇਰੇ ਉੱਠ ਕੇ ਗਾਲਾਂ ਕੱਢਦੀ, ਇੰਨਾ ਬੋਲਦੀ ਹੈ ਨਾ ਕੋਈ ਹਿਸਾਬ ਨਹੀਂ।
ਪਰ ਮਾਤਾ ਇੱਕ ਗੱਲ ਹੋਰ
ਬਹੁਤ ਤੰਗ ਕਰਦੀ ਹੈ ਮਾਤਾ, ਬਹੁਤ ਝੂਠ ਬੋਲਦੀ ਹੈ।
ਪਰ ਮਾਤਾ ਵੱਲੋਂ ਇੱਕ ਗੱਲ ਹੋਰ ਕਹੀ ਜਾਂਦੀ ਕਿ ਉਹਨਾਂ ਦੀ ਕੋਈ ਪੈਨਸ਼ਨ ਆਉਂਦੀ ਹੈ, ਕਿੰਨੀ ਕੀ ਪੈਨਸ਼ਨ ਉਹਨਾਂ ਦੀ?
ਹਾਂ ਹੂੰ ਉਹਨੂੰ ਪਤਾ ਹੋਊਗਾ, ਅਸੀਂ ਤਾਂ ਨਾ ਕਦੀ ਪੈਨਸ਼ਨ ਲਈਏ, ਨਾ ਸਾਨੂੰ ਪਤਾ ਹੈ। ਪੈਨਸ਼ਨ ਉਹ ਆਪੇ ਲੈਣ ਜਾਂਦੀ ਹੈ, ਉਹਦੇ ਕੋਲ ਹੀ ਪੈਨਸ਼ਨ ਹੁੰਦੀ
ਫਿਰ ਵੀ ਕਿੰਨੀ ਕੀ ਹੈਗੀ ਹੈ, ਕੁਝ ਨੌਲੇਜ ਹੈ ਤੁਹਾਨੂੰ?
ਹੈ। ਮੈਂ ਇਹਦੀ ਸੁਣਦੀ ਬਾਈ ਤੇਈ ਹਜ਼ਾਰ ਰੁਪਏ ਲੈਂਦੀ ਹੈ, ਕਹਿੰਦੀ ਮੈਂ ਪੈਨਸ਼ਨ ਫੌਜੀ ਦੀ ਪੈਨਸ਼ਨ।
ਤੁਸੀਂ ਦੇਖਦੇ ਹੋ ਬਜ਼ੁਰਗ ਮਹਿਲਾ ਬਾਈ ਤੇਈ ਹਜ਼ਾਰ ਰੁਪਏ ਮਹੀਨੇ ਦੇ ਨਹੀਂ ਖਰਚ ਸਕਦੀ, ਫਿਰ ਵੀ ਤੁਸੀਂ ਕਰੋ ਲੈ ਕੇ ਆਪਣੇ ਕੋਲ ਰੱਖੀ। ਉਹਨਾਂ ਕੋਲ ਕੋਈ ਜ਼ਮੀਨ ਪੁੱਛੋ ਨਹੀਂ, ਉਹ ਤੁਹਾਡੇ ਉੱਪਰ ਇਲਜ਼ਾਮ ਲਾ ਰਹੇ ਕਿ ਪਰਿਵਾਰ ਸਾਡਾ
ਤੇ ਉਹਨੂੰ ਪਤਾ ਹੈ ਨਾ, ਉਹਨੂੰ ਪੁੱਛੋ ਨਾ ਤੁਸੀਂ। ਉਹ ਤਾਂ ਇਲਜ਼ਾਮ ਲਾਊਗੀ, ਉਹ ਝੂਠ ਬੋਲਦੀ ਹੈ, ਸਾਰਾ ਝੂਠ ਬੋਲਦੀ ਆ, ਝੂਠ ਬੋਲਦੀ, ਸਾਰਾ ਝੂਠ ਬੋਲਦੀ।
ਉਹ ਝੂਠ ਬੋਲ।
ਹਾਂ ਹਾਂ
ਹੁਣ ਹੁਣ ਤੁਸੀਂ ਅਗਰ ਪ੍ਰਸ਼ਾਸਨ ਤੁਹਾਨੂੰ ਉਹਨਾਂ ਦੇ ਉਹਨਾਂ ਨੂੰ ਤੁਹਾਨੂੰ ਤੁਹਾਡੇ ਗ੍ਰਸਤ ਦੇਣਾ ਚਾਹੁੰਦੀ ਹੈ ਤੇ ਤੁਸੀਂ ਰੱਖੋਗੇ?
ਹਾਂ, ਮੈਂ ਰੱਖੂੰਗੀ ਉਹਨੂੰ, ਮੈਂ ਰੱਖਾਂਗੀ, ਪਰ ਇਹਦਾ ਇੰਤਜ਼ਾਮ ਕਰਨਾ ਪਊਗਾ ਤੁਹਾਨੂੰ।
ਠੀਕ ਹੈ ਜੀ, ਓਕੇ।
ਹਾਂ, ਇਹ ਮਾਰਦਾ ਕੁੱਟਦਾ, ਇਹ ਮਾ- ਇਹ ਮੈਂ ਰੱਖਾਂਗੀ, ਰੋਟੀ ਪਾਣੀ ਸਭ ਕੁਝ ਦਿਆਂਗੀ, ਸੇਵਾ ਕਰੂੰਗੀ, ਪਰ ਇਹ ਨਾ ਮਾਰੇ ਉਹਨੂੰ। ਜਦੋਂ ਮੈਂ ਰੋਟੀ ਦੇਣੀ ਆ, ਇਹ ਮਾਰਦਾ ਆ।
ਸਰ, ਇੱਕ ਮਾਮਲਾ ਆਇਆ ਸੀਗਾ, ਇੱਕ ਬਜ਼ੁਰਗ ਮਹਿਲਾ ਸੀਗੀ ਜਿਨ੍ਹਾਂ ਨੂੰ ਰੋਹਿਤ ਅਰੋੜਾ ਜੀ ਵੱਲੋਂ ਕੱਲ ਰਾਧਾ ਸਵਾਮੀ ਸਤਸੰਗ ਘਰ ਤੋਂ ਆਪਣੇ ਘਰ ਲੈ ਜਾਇਆ ਗਿਆ ਸੀ।
ਹੂੰ
ਉਸ ਤੋਂ ਬਾਅਦ ਉਹ ਥਾਣੇ ਦੇ ਵਿੱਚ ਬਾਹਰ ਬੈਠੀ ਹੋਈ ਹੈ, ਕੀ ਕਾਰਨ?
ਕਾਰਨ ਬ੍ਰਦਰ ਇਹ ਹੈ ਕਿ ਮਾਤਾ ਸਾਡੇ ਕੋਲ ਆਈ ਸੀ ਤੇ ਜਿਹੜਾ ਕਿ ਉਹਦਾ ਬੱਚਾ ਆ ਕਿ ਸ਼ਰਾਬ ਪੀ ਕੇ ਬਹੁਤ ਉਹਨੂੰ ਤੰਗ ਪਰੇਸ਼ਾਨ ਕਰਦਾ, ਤੇ ਇੱਕ ਜਿਹੜਾ ਸੈਕਿੰਡ ਬੇਟਾ ਦੇ ਨਾਲ ਬਿਲਕੁਲ ਨਾਲ ਘਰ ਹੈ ਉਹਦਾ, ਤੇ ਉਹ ਵੀ ਉਹਨੂੰ ਤੰਗ ਪਰੇਸ਼ਾਨ ਕਰਦਾ, ਪਰ ਦਖਲਅੰਦਾਜ਼ੀ ਜੇ ਦੂਸਰਾ ਬੇਟਾ ਕੁੱਟਦਾ ਹੈ ਉਹਨੂੰ ਤਾਂ ਉਹ ਦਖਲਅੰਦਾਜ਼ੀ ਨਹੀਂ ਕਰਦਾ ਵਿੱਚ ਕਿ ਛਡਾ ਦੇਵਾਂ ਜਾਂ ਕੁਛ ਵੀ ਹੈ। ਤੇ ਜਿਹੜੀ ਮਾਤਾ ਕਿ ਆਪਣੇ ਦੋਨੇ ਬੱਚਿਆਂ ਤੋਂ ਬੜੀ ਤੰਗ ਪਰੇਸ਼ਾਨ ਸੀ, ਤੇ ਆਪਣੇ ਰੋਹਿਤ ਭੋਲਾ ਜੀ ਨੇ ਚਲੋ ਉਹਨਾਂ ਦੀ ਮਦਦ ਕੀਤੀ, ਰਾਤ ਆਪਣੇ ਘਰ ਲੈ ਗਏ ਸੀ, ਤੇ ਮਾਤਾ ਕਹਿ ਰਹੀ ਕਿ ਮੈਨੂੰ ਕਿਸੇ ਆਸ਼ਰਮ ਦੇ ਵਿੱਚ ਛੱਡਿਆ ਜਾਵੇ ਤੇ ਮੈਨੂੰ ਇਹਨਾਂ ਤੋਂ ਛੁਟਕਾਰਾ ਦਵਾਇਆ ਜਾਵੇ।
ਤੇ ਸਰ, ਬੇਟਿਆਂ ਦਾ ਨਾਮ ਪਤਾ ਲੱਗਾ ਹੈ ਕੀ ਹੈ?
ਅਹ ਬੇਟੇ ਦਾ ਨਾਮ ਨਹੀਂ, ਅਜੇ ਨਹੀਂ ਪਤਾ ਲੱਗਿਆ ਉਹਦਾ ਨਾਮ।
ਤੇ ਸਰ, ਕੀ ਇਨਸਾਫ ਦਿੱਤਾ ਜਾਊਗਾ ਉਸ ਮਾਤਾ ਨੂੰ ਹੁਣ ਇੱਥੇ ਬਾਹਰ ਬੈਠੀ?
ਮਾਤਾ ਨੂੰ ਬ੍ਰਦਰ ਇਹ ਹੈ, ਉਹ ਕਹਿੰਦੇ ਕਿ ਅਸੀਂ ਕਾਰਵਾਈ ਤਾਂ ਮੈਂ ਫਿਲਹਾਲ ਨਹੀਂ ਚਾਹੁੰਦੀ, ਮੈਂ ਜਸਟ ਇੰਨਾ ਚਾਹੁੰਦੀ ਕਿ ਮੇਰਾ ਨਾ ਬੱਚਿਆਂ ਦੇ ਘਰ ਮੈਂ ਨਹੀਂ ਜਾਣਾ ਹੈਗਾ ਤੇ ਮੈਨੂੰ ਆਸ਼ਰਮ ਦੇ ਵਿੱਚ ਛੱਡਿਆ ਜਾਵੇ।
ਪਰ ਸਰ, ਮਾਤਾ ਵੱਲੋਂ ਕਿਹਾ ਜਾਂਦਾ ਕਿ ਉਹਨਾਂ ਦੀ ਕੋਈ ਪੈਨਸ਼ਨ ਆਉਂਦੀ ਹੈ ਤੇਈ ਚੌਵੀ ਹਜ਼ਾਰ ਰੁਪਇਆ ਮੰਥਲੀ ਜਿਹੜੀ।
ਹਾਂ ਹਾਂ ਪੈ- ਹਾਂ, ਮਾਤਾ ਦੇ ਕਹਿਣ ਦਾ ਹੈਗਾ ਸੀ ਕਿ ਪੈਨਸ਼ਨ ਆਉਂਦੀ ਕਿ ਬੱਚੇ ਕਢਾ ਕੇ ਵਰਤ ਲੈਂਦੇ ਨੇ ਤੇ ਮੇਰੀ ਦੇਖ ਰੇਖ ਉਹ ਨਹੀਂ ਕਰਦੇ ਹੈਗੇ, ਨਾ ਮੈਨੂੰ ਰੋਟੀ ਪਾਣੀ ਦਿੰਦੇ ਆ, ਤੇ ਇਸੇ ਕਰਕੇ ਫਿਰ ਆਸ਼ਰਮ ਛੱਡਿਆ ਜਾਵੇਗਾ। ਆਸ਼ਰਮ ਨਾਲ ਗੱਲਬਾਤ ਹੋ ਗਈ ਹੈ, ਰੋਹੀ ਜੀ ਦੀ ਆਪਣੀ ਗੱਲਬਾਤ ਹੋ ਗਈ ਉਹਨਾਂ ਨਾਲ, ਤੇ ਉੱਥੇ ਉਹਨਾਂ ਦੀ ਦੇਖਭਾਲ ਕੀਤੀ ਜਾਵੇਗੀ।
ਸਰ, ਤੁਹਾਡੀ ਅਗਵਾਈ ਹੇਠ ਉਹਨਾਂ ਨੂੰ ਆਸ਼ਰਮ ਦੇ ਵਿੱਚ ਛੱਡਿਆ ਜਾ ਰਿਹਾ?
ਬਿਲਕੁਲ ਜੀ ਬਿਲਕੁਲ, ਅਸੀਂ ਮੁਲਾਜ਼ਮ ਭੇਜਾਂਗੇ।
ਉਸ ਬਜ਼ੁਰਗ ਮਹਿਲਾ ਨਾਲ ਗੱਲਬਾਤ ਕੀਤੀ, ਉਸ ਤੋਂ ਬਾਅਦ ਉਹਨਾਂ ਵੱਲੋਂ ਕਿਹਾ ਗਿਆ ਕਿ ਉਹਨਾਂ ਦੇ ਜਿਹੜੇ ਬੇਟੇ ਨੇ ਉਹ ਇਕਬਾਲ ਨਗਰ ਦੇ ਵਿੱਚ ਰਹਿੰਦੇ ਨੇ, ਉਹਨਾਂ ਨਾਲ ਲੱਭਣ ਦੀ ਕੋਸ਼ਿਸ਼ ਕੀਤੀ, ਉਸ ਤੋਂ ਬਾਅਦ ਉਹਨਾਂ ਨਾਲ ਵੀ ਗੱਲਬਾਤ ਕੀਤੀ। ਉਹਨਾਂ ਦੇ ਦੂਜੇ ਨੰਬਰ ਦੀ ਜਿਹੜੀ ਹੈ ਉਹ ਬੇਟੇ ਦਾ ਜਿਹੜੀ ਵਾਈਫ ਹੈ ਉਹ ਮਿਲ ਚੁੱਕੀ ਸੀ, ਉਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਉਸ ਮਹਿਲਾ ਨੂੰ, ਉਸ ਮਾਤਾ ਨੂੰ ਅਸੀਂ ਆਪਣੇ ਘਰ ਦੇ ਵਿੱਚ ਰੱਖਣਾ ਚਾਹੁੰਦੇ ਨੇ, ਪਰ ਉਹ ਆਪ ਨਹੀਂ ਰਹਿਣਾ ਚਾਹੁੰਦੇ। ਇਸ ਗੱਲ ਦੇ ਵਿੱਚ ਕੀ ਸੱਚ ਹੈ, ਕੀ ਝੂਠ ਹੈ, ਕਮੈਂਟਾਂ ਰਾਹੀਂ ਤੁਸੀਂ ਦੱਸਣਾ ਹੈ। ਉਸ ਤੋਂ ਬਾਅਦ ਪ੍ਰਸ਼ਾਸਨ ਨੇ ਗੱਲਬਾਤ ਕੀਤੀ, ਉਹਨਾਂ ਵੱਲੋਂ ਕਿਹਾ ਗਿਆ ਕਿ ਮਾਤਾ ਨਾਲ ਪੁੱਛਗਿੱਛ ਕਰਨ ਤੋਂ ਬਾਅਦ ਮਾਤਾ ਵੱਲੋਂ ਕਿਹਾ ਜਾਂਦਾ ਹੈ ਕਿ ਮੈਂ ਆਪਣੇ ਬੇਟਿਆਂ ਨਾਲ ਜਿਹੜਾ ਨਹੀਂ ਰਹਿਣਾ ਚਾਹੁੰਦੀ, ਕਿਉਂਕਿ ਮੇਰੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ, ਤਾਂ ਮੈਨੂੰ ਕਿਸੇ ਆਸ਼ਰਮ ਦੇ ਵਿੱਚ ਜਿਹੜਾ ਸ਼ਿਫਟ ਕਰਾ ਦਿੱਤਾ ਜਾਵੇ। ਸੋ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਕਿਸੇ ਆਸ਼ਰਮ ਦੇ ਵਿੱਚ ਜਿਹੜਾ ਜਿਹੜਾ ਸ਼ਿਫਟ ਕਰਾਇਆ ਜਾਊਗਾ। ਦੇਖਦੇ ਰਹੋ Ludhiana Live, ਮੈਂ ਨਿਤਿਨ, ਕੈਮਰਾਮੈਨ ਐਮੀ ਦੇ ਨਾਲ। ਧੰਨਵਾਦ।